ਅੱਜ pani news channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਆ ਪਿੰਡ ਗੱਦਾ ਡੋਬ ਦੇ ਵਿੱਚ। ਗੱਦਾ ਡੋਬ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਤੇ ਇਹਨਾਂ ਨੂੰ ਜਿਹੜਾ ਥਾਣਾ ਲੱਗਦਾ ਸਦਰ ਅਬੋਹਰ ਲੱਗਦਾ ਹੈ। ਤੇ ਆਪਾਂ ਅੱਜ ਗੱਦਾ ਡੋਬ ਪਿੰਡ ਦੇ ਵਿੱਚ ਬਲਕਰਨ ਸਿੰਘ ਦੇ ਘਰੇ ਪਹੁੰਚੇ ਆ ਤੇ ਬਲਕਰਨ ਸਿੰਘ ਦੇ ਚੋਰੀ ਹੋਈ ਹੈ। ਤੇ ਚੋਰੀ ਕਦੋਂ ਹੋਈ ਹੈ, ਕਿਵੇਂ ਹੋਈ ਹੈ, ਕੀ ਕੁਝ ਇਹਦਾ ਲੈ ਗਏ ਚੱਕ ਕੇ, ਉਹ ਸਾਰਾ ਕੁਝ ਆਪਾਂ ਇਹ ਤੋਂ ਪੁੱਛਣਾ ਹੈ। ਤੇ ਇਹਨਾਂ ਦੀਆਂ ਕੁਝ ਸ਼ਿਕਾਇਤਾਂ ਵੀ ਅਸੀਂ ਕਿ ਦਰਖਾਸਤ ਦਿੱਤੀ ਹੈ ਤੇ ਉਹਦੀ ਅਜੇ ਤੱਕ ਕਾਰਵਾਈ ਨਹੀਂ ਹੋਈ। ਤੇ ਆਪਾਂ ਗੱਲਬਾਤ ਇਹਦੇ ਬਲਕਰਨ ਸਿੰਘ ਨਾਲ ਕਰਦੇ ਹਾਂ। ਤੇ ਪਹਿਲਾਂ ਆਪਾਂ ਤੁਹਾਨੂੰ ਵਿਖਾਉਣੇ ਆ ਇਹਦਾ ਸਾਰਾ ਘਰ-ਬਾਰ ਕਿ ਇਹ ਬਹੁਤ ਹੀ ਜ਼ਿਆਦਾ ਗਰੀਬ ਬੰਦਾ, ਦਿਹਾੜੀਦਾਰ ਬੰਦਾ ਹੈ ਤੇ ਇਹਦੀ ਜਿਹੜੀ ਬਹੁਤ ਮਤਲਬ ਜ਼ਿਆਦਾ ਇਹਦੇ ਮੁਤਾਬਕ ਚੋਰੀ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦਾ ਘਰ-ਬਾਰ ਵਿਖਾ ਕੇ ਤੁਹਾਨੂੰ ਤੇ ਫਿਰ ਕਿਵੇਂ ਚੋਰੀ ਹੋਈ ਉਹ ਆਪਾਂ ਗੱਲਬਾਤ ਇਹਦੇ ਨਾਲ ਕਰਦੇ ਹਾਂ। ਹਾਂਜੀ, ਤੁਹਾਡਾ ਪਹਿਲਾਂ ਤਾਂ ਦੱਸੋ ਵੀ ਨਾਂ ਕੀ ਹੈ, ਕਿਹੜਾ ਤੁਹਾਡਾ ਪਿੰਡ ਹੈ ਤੇ ਕੀ ਵਾਰਦਾਤ ਹੋਈ ਹੈ, ਦੱਸੋ ਜੀ।
ਨਾਮ ਮੇਰਾ ਬਲਕਰਨ ਸਿੰਘ ਜੀ, ਪਿੰਡ ਗੱਦਾਂ ਡੋਬ। ਮੋਬਾਈਲ ਮੇਰਾ ਚੋਰੀ ਹੋਇਆ ਜੀ, ਵਿੱਚ ਪੈਸੇ ਸੀਗੇ, ਲੇਬਰ ਦੇ ਪੈਸੇ ਸੀਗੇ ਜੀ। ਤੇ ਮੈਂ ਦਰਖਾਸਤ ਲਾਈ ਆ 2 ਤਰੀਕ ਦੀ ਸਦਰ ਅਬੋਹਰ ਥਾਣੇ 'ਚ, ਤੇ ਹਜੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਕਿੱਥੇ ਪਿਆ ਸੀ, ਸਾਨੂੰ ਵਿਖਾਓ ਵੀ ਇਹ ਜਿਹੜਾ ਫੋਨ ਹੈ ਕਿੱਥੇ ਪਿਆ ਸੀ।
ਆਜੋ ਸਰ, ਤੁਹਾਨੂੰ ਦਿਖਾ ਦਿੰਦਾ। ਇਸ ਟਾਈਮ ਤੇ ਮੇਰਾ ਫੋਨ ਚਾਰਜ ਲੱਗਿਆ ਸੀ ਜੀ। ਆਏ ਤਾਂ ਸੀਗੇ ਮੇਰਾ ਮੋਟਰਸਾਈਕਲ ਚੱਕਣ ਜੀ, ਇਸ ਥਾਂ ਤੇ ਫੋਨ ਲੱਗਿਆ ਪਿਆ ਸੀ ਜੀ। ਇੱਥੇ ਹੀ ਮੋਟਰਸਾਈਕਲ ਖੜਾ ਸੀ, ਮੋਟਰਸਾਈਕਲ ਚੱਕਿਆ ਨਹੀਂ ਗਿਆ, ਮੋਟਰਸਾਈਕਲ ਨੂੰ ਲੌਕ ਲੱਗਿਆ ਸੀ। ਫੋਨ ਇੱਥੋਂ ਪੱਟ ਕੇ ਲੈ ਕੇ ਗਏ ਆ, ਇੱਧਰ ਦੀ ਬੰਦੇ ਗਏ ਆ, ਸਾਫਾ ਫੜ ਲਿਆ ਮੈਂ। ਬੰਦਾ ਦੀ ਮੈਨੂੰ ਪਤਾ ਹੈਗਾ, ਬੰਦੇ ਦਾ ਨਾਂ ਨਹੀਂ ਮੈਂ ਤੱਕ ਲੈਣਾ, ਮੁਲਾਜ਼ਮਾਂ ਨੂੰ ਪਤਾ ਹੈਗਾ।
ਅੱਛਾ ਬਈ, ਤੁਸੀਂ ਕਾਰੋਬਾਰ ਕੀ ਕਰਦੇ ਹੋ?
ਦਿਹਾੜੀ ਦਾ ਭਾਈ, ਵੇਟਰਾਂ ਦੇ ਨਾਲ ਜਾਈਦਾ ਜੀ ਕੰਮ ਧੰਦਾ ਦੇ।
ਆ ਇਸ ਜਗ੍ਹਾ ਤੇ ਜਿਹੜਾ ਤੁਹਾਡਾ ਫੋਨ ਪਿਆ ਸੀ, ਆ ਜਿੱਥੇ ਤੁਸੀਂ ਹੁਣ ਫੋਨ ਰੱਖਿਆ, ਇਸ ਜਗ੍ਹਾ ਤੇ ਤੁਹਾਡਾ ਫੋਨ ਪਿਆ ਸੀ। 1 ਤਰੀਕ ਦੀ ਰਾਤ ਦੀ, ਮਤਲਬ 1 ਮਾਰਚ ਦੀ ਗੱਲ ਹੈ।
ਹਾਂਜੀ, 10:30 ਤੇ 10:45 ਦੇ ਵਿੱਚ ਵਿੱਚ ਫੋਨ ਕੀਤਾ ਜੀ।
ਫੋਨ ਚ ਕੀਤਾ ਹੈ।
ਹਾਂਜੀ।
ਤੁਹਾਨੂੰ ਕੀ ਪਤਾ ਲੱਗਿਆ ਵੀ 11:30 ਤੇ ਪੌਣੇ?
ਮੈਨੂੰ 10 ਵਜੇ ਜੀ ਫੋਨ ਆਇਆ ਹੈਗਾ, ਲੇਬਰ ਵਾਲੇ ਮੁੰਡੇ ਦੀ ਮੰਮੀ ਨੇ ਫੋਨ ਕੀਤਾ ਰਾਤ ਨੂੰ 10 ਵਜੇ।
ਹਾਂ।
ਇੱਥੇ ਹੀ ਚਾਰਜ ਲੱਗਿਆ ਪਿਆ ਸੀ, ਮੈਂ ਉਹਦੇ ਨਾਲ ਗੱਲ ਕਰਕੇ ਇੱਥੇ ਹੀ ਫਿਰ ਚਾਰਜ ਲੱਗਿਆ ਰਹਿਣ ਦਿੱਤਾ। ਉਧਰੋਂ ਬੱਦਲਵਾਈ ਬਣੀ ਖੜੀ ਸੀ। ਮੈਂ ਆਖਿਆ ਜੀ ਇਹਦੇ ਤੇ ਕਣੀਆਂ ਪੈ ਜਾਣੀਆਂ, ਮੈਂ ਪੱਟ ਕੇ ਰੱਖ ਲਈਏ। ਜੇ ਮੈਂ 11 ਕੁ ਵਜੇ ਉੱਠ ਕੇ ਪੱਟਿਆ ਲੱਗਿਆ ਵੇਖਿਆ ਫੋਨ ਤੇ ਕੱਲੀ ਰੀੜੀ ਲੌਂਕੀ ਜਾਂਦੀ ਸੀਗੀ, ਫੋਨ ਦਿਸਿਆ ਨਹੀਂ ਮੈਨੂੰ। ਮੈਂ ਉੱਠ ਕੇ ਬਾਹਰਲਾ ਬਲਬ ਜਗਾਇਆ, ਵੇਖਿਆ ਵੁਖਿਆ ਨਾ ਥਿਆਇਆ, ਆਸੇ ਪਾਸੇ ਹੱਥ ਮਾਰਿਆ, ਮੈਂ ਖਰਾ ਚੂਹੇ ਨੇ ਸਿੱਟਤਾ ਹੋਵੇ, ਪਰ ਨਾ ਲੱਭਿਆ ਜੀ। ਮੁੜ ਕੇ ਮੈਂ ਆਪਦੀ ਸਿਸਟਰ ਦਾ ਫੋਨ ਲੈ ਕੇ ਫੋਨ ਲਾਇਆ, ਫੋਨ ਸਵਿੱਚ ਆਫ।
ਕਿੰਨੇ ਪੈਸੇ ਸੀਗੇ ਫੋਨ ਦੇ ਵਿੱਚ ਤੇ ਕਿਹੜਾ ਫੋਨ ਸੀ ਤੁਹਾਡਾ ਜੀ ਇਹ?
ਓਪੋ ਦਾ ਜੀ।
ਅੱਛਾ, ਤੇ ਪੈਸੇ ਕਿੰਨੇ ਸੀਗੇ ਵਿੱਚ?
10,000 ਰੁਪਿਆ ਸੀ, ਪਿਛਲਾ ਕਵਰ ਵੀ ਨਹੀਂ ਚੰਗੀ ਤਰ੍ਹਾਂ ਲੱਗਿਆ ਜੀ।
10,000 ਰੁਪਈਆ ਫਿਰ ਤੁਸੀਂ ਉਹ ਘਰੇ ਫੋਨ ਦੇ ਵਿੱਚ ਕਿਉਂ ਰੱਖਿਆ ਪਾ ਕੇ?
ਉਹਦੀ ਲੇਬਰ ਦੇ ਪੈਸੇ ਜਿਵੇਂ ਲੈ ਕੇ ਆਂਦੇ ਸੀ, ਉੱਥੋਂ ਹੀ ਲੈ ਕੇ ਉੱਥੇ ਹੀ ਪਾ ਲਏ ਸੀ, ਉਹਦੇ ਪਰਸ ਹੈ ਨਹੀਂ ਸੀ ਸਾਡੇ ਕੋਲ।
ਅੱਛਾ।
ਲੇਬਰ ਦੇ ਪੈਸੇ ਸੀਗੇ ਜੀ।
ਅੱਛਾ।
ਹਾਂਜੀ।
ਤੁਸੀਂ ਕੰਮ ਕੀ ਕਰਦੇ ਹੋ?
ਵੇਟਰੀ ਦਾ ਹੀ।
ਵੇਟਰ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਤੁਸੀਂ ਮਤਲਬ ਜਿਹੜੀ ਲੇਬਰ ਆ ਉਹਨੂੰ ਪੈਸੇ ਦੇਣੇ ਸੀ?
ਹਾਂਜੀ, ਲੇਬਰ ਦੇ ਪੈਸੇ ਸਾਰਿਆਂ ਦੇ ਕੋਲੇ ਸੀਗੇ ਜੀ। ਲੇਬਰ ਦੇ ਪੈਸੇ ਲੈ ਕੇ ਉੱਥੋਂ ਸਾਰੇ ਮੈਨੂੰ ਉਹਨੇ ਮੁੰਡੇ ਨੇ ਫੜਾਤੇ, ਮੈਨੂੰ ਤਾਂ ਪੈਸੇ ਪੇਮੈਂਟ ਸੰਭਾਲ ਲਾ। ਅੱਗੇ ਵੀ ਮੇਰੇ ਕੋਲ ਹੀ ਹੁੰਦੇ ਆ ਜੀ।
ਅੱਛਾ।
ਹਾਂਜੀ।
ਅੱਗੇ ਵੀ ਤੇਰੇ ਕੋਲੇ ਹੁੰਦੇ ਆ?
ਅੱਗੇ ਵੀ ਮੇਰੇ ਕੋਲ ਹੀ ਹੁੰਦੇ ਆ ਜੀ।
ਅੱਛਾ।
ਹਾਂਜੀ, ਤੇ ਘਰੇ ਆਣ ਕੇ ਜਦੋਂ ਵੰਡਣੇ ਹੁੰਦੇ ਉਦੋਂ ਫਿਰ ਮੈਨੂੰ ਦਿਨੇ ਸੱਦ ਲੈਂਦਾ, ਉਦੋਂ ਵੰਡ ਦਈਦੇ ਉਹਨਾਂ ਨੂੰ ਹਿਸਾਬ ਕਰਕੇ।
ਨਹੀਂ, ਜਦੋਂ ਤੁਹਾਡੀ ਚੋਰੀ ਹੋਈ ਤੇ ਘਰ ਦੇ ਵਿੱਚ ਕੋਈ ਮੌਜੂਦ ਸੀਗਾ ਕਿ ਹੈ ਨਹੀਂ ਸੀਗਾ ਘਰੇ?
ਅਸੀਂ ਅੰਦਰ ਪਏ ਸੀ ਜੀ, ਘਰੇ ਸਾਰੇ ਹੀ ਸੀਗੇ। ਇਹ ਗੱਲ ਨਹੀਂ ਸੀ ਵੀ ਘਰੇ ਹੈ ਨਹੀਂ ਸੀ ਕੋਈ, ਘਰੇ ਸਾਰੇ ਸੀਗੇ।
ਅੱਛਾ, ਤੁਸੀਂ ਅੰਦਰ ਪਏ ਸੀ?
ਹਾਂਜੀ।
ਇਹ ਕਿੱਥੇ ਪਏ ਸੀ ਤੁਸੀਂ?
ਇੱਥੇ ਆ ਬੈੱਡ ਤੇ ਪਏ ਸੀ ਜੀ।
ਇਸ ਬੈੱਡ ਤੇ ਤੁਸੀਂ ਪਏ ਸੀ?
ਹਾਂਜੀ, ਇਸ ਬੈੱਡ ਤੇ ਪਏ ਸਾਂ ਜੀ।
ਅੱਛਾ, ਤੇ ਇਸ ਬੈੱਡ ਤੇ ਇਹ ਪਏ ਸੀ?
ਹਾਂਜੀ।
ਤੇ ਇੱਥੇ ਜਿਹੜਾ ਆ ਵੇਖੋ ਪਲੱਗ, ਇੱਥੇ ਚਾਰਜ ਲਾਇਆ ਸੀ।
ਇੱਥੇ ਇਸੇ ਸਾਵੇਂ ਥਾਂ ਤੇ ਐਂ ਲੱਗਿਆ ਸੀ ਜਿਵੇਂ ਹੁਣ ਲੱਗਿਆ ਪਿਆ।
ਇਸੇ ਤਰ੍ਹਾਂ, ਹਾਂ।
ਸੇਮ ਤੋਂ
ਤੇ ਇਹ ਜਿਹੜਾ ਇੱਥੇ ਫੋਨ, ਇਸ ਜਿਹੜਾ ਮੋਰਾ, ਇਹਦੇ ਵਿੱਚ ਫੋਨ ਪਿਆ ਸੀ, ਚਾਰਜ ਲਾ ਕੇ ਇਹਨਾਂ ਨੇ ਜਿਹੜਾ ਫੋਨ ਰੱਖਤਾ ਸੀ। ਤੇ ਇਹਨਾਂ ਦੇ ਕਹਿਣ ਮੁਤਾਬਕ ਵੀ ਉਹ ਲੈਣ ਆਏ ਸੀ ਮੋਟਰਸਾਈਕਲ, ਮੋਟਰਸਾਈਕਲ ਇੱਥੇ ਖੜਾ ਸੀ ਤੇ ਉਹਨਾਂ ਨੇ ਕੀ ਕੀਤਾ ਫਿਰ? ਮੋਟਰਸਾਈਕਲ ਕਿਉਂ ਨਹੀਂ ਲੈ ਕੇ ਗਏ?
ਮੋਟਰਸਾਈਕਲ ਨੂੰ ਲੌਕ ਲੱਗਿਆ ਸੀ ਜੀ।
ਮੋਟਰਸਾਈਕਲ ਨੂੰ ਲੌਕ ਲੱਗਿਆ ਸੀ?
ਹਾਂਜੀ।
ਤੇ ਫਿਰ ਉਹਨਾਂ ਨੇ ਆਖਿਆ ਵੀ ਚਲੋ ਇਹ ਮੋਬਾਈਲ ਫੋਨ ਪਿਆ, ਇਹੀ ਲੈ ਜਾਈਏ।
ਹਾਂਜੀ।
ਤੁਹਾਨੂੰ ਕਿੰਨੇ ਚਿਰ ਚ ਪਤਾ ਲੱਗਿਆ ਵੀ ਇਹ?
10 ਵਜੇ ਫੋਨ ਆਇਆ ਜੀ, 11 ਵਜੇ ਮੈਂ ਉੱਠ ਕੇ ਵੇਖਿਆ ਜੀ, 11 ਵਜੇ ਮੈਨੂੰ ਫੋਨ ਨਹੀਂ ਲੱਭਿਆ ਜੀ।
11 ਵਜੇ ਫੋਨ ਨਹੀਂ ਲੱਭਿਆ?
ਹਾਂਜੀ।
ਉਸ ਤੋਂ ਬਾਅਦ ਫਿਰ ਅਗਲੇ ਦਿਨ ਤੁਸੀਂ ਕੀ ਕੀਤਾ?
ਅਗਲੇ ਦਿਨ ਜਾ ਕੇ ਦਰਖਾਸਤ ਲਾ ਕੇ ਆਂਦੀ ਜੀ, ਪੰਚਾਇਤ ਸੱਦੀ, ਪੈੜਾਂ ਨੱਪੀਆਂ। ਇੱਥੇ ਪੈੜਾਂ ਵੀ ਨੱਪੀਆਂ ਪਈਆਂ ਸੀ, ਪੰਚਾਇਤ ਨੂੰ ਸੱਦ ਕੇ ਪੈੜਾਂ ਨੱਪੀਆਂ। ਖੀਰ ਕਾਰਨ ਜੀ ਜਿਹਨਾਂ ਨੇ ਪੈੜਾਂ ਨੱਪੀਆਂ ਸੀ, ਜਿਹੜੇ ਪਾਸੇ ਆਪਾਂ, ਉਹਨਾਂ ਨੇ ਬੱਠਲ ਵੀ ਚੱਕ ਕੇ ਮੇਰੇ ਘਰੇ ਸੁੱਟਤਾ ਹੈਗਾ ਪੈੜਾਂ ਨੱਪੀਆਂ ਵਾਲਾ।
ਵੀ ਬੱਠਲ ਤੁਹਾਨੂੰ ਕੀ ਪਤਾ ਲੱਗਿਆ ਵੀ ਉਹਨਾਂ ਨੇ ਸੁੱਟਿਆ?
ਆਵਾਜ਼ ਮਾਰ ਕੇ ਸੁੱਟ ਕੇ ਗਏ।
ਅੱਛਾ, ਆਵਾਜ਼ ਮਾਰ ਕੇ?
ਆਵਾਜ਼ ਮਾਰ ਕੇ। ਮੈਂ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਕੋਈ ਕਰਨਾ ਕਰ ਲਓ, ਥਾਣੇ ਵਾਲੇ ਸੱਦਣੇ ਥਾਣੇ ਵਾਲੇ ਸੱਦ ਲਓ, ਜਿਹਨੂੰ ਮਰਜ਼ੀ ਸੱਦ ਲਓ, ਸਾਡਾ ਕੋਈ ਕੀ ਕਰ ਦੂਗਾ।
ਸਾਡਾ ਕੀ ਕਰ ਦੂਗਾ।
ਹਾਂਜੀ।
ਅੱਛਾ, ਫਿਰ ਉਸ ਤੋਂ ਬਾਅਦ ਫਿਰ ਅਗਲੇ ਦਿਨ ਤੁਸੀਂ ਫਿਰ ਅਬੋਹਰ ਸਦਰ ਥਾਣੇ ਦੇ ਵਿੱਚ ਗਏ?
ਹਾਂਜੀ।
ਤੇ ਫਿਰ ਉੱਥੇ
ਜਾ ਕੇ ਦਰਖਾਸਤ ਲਾ ਕੇ ਆਂਦੀ ਜੀ।
ਕਿਹਨੂੰ ਦਰਖਾਸਤ ਦਿੱਤੀ?
ਮੁਨਸ਼ੀ ਸਾਹਿਬ ਨੂੰ।
ਮੁਨਸ਼ੀ ਸਾਹਿਬ ਨੂੰ?
ਹਾਂਜੀ।
ਤੇ ਵਿੱਚ ਦਰਖਾਸਤ ਦੇ ਨਾਮ ਲਿਖਿਆ ਵੀ ਕਿਹਨੇ ਚੋਰੀ ਕੀਤੀ?
ਹਾਂਜੀ, ਹਾਂਜੀ, ਲਿਖਿਆ ਜੀ।
ਅੱਛਾ, ਨਾਮ ਲਿਖਿਆ ਕਿਹਨੇ ਚੋਰੀ ਕੀਤੀ ਹੈ।
ਹਾਂਜੀ।
ਹੁਣ ਮਤਲਬ ਤੁਹਾਨੂੰ ਸ਼ੱਕ ਸੀ ਉਹਦੇ ਤੇ?
ਸ਼ੱਕ ਹੀ ਪੂਰਾ, ਬੰਦੇ ਦਾ ਪਤਾ ਹੀ ਅੱਗੇ ਵੀ ਚੋਰੀਆਂ ਕਰਦਾ ਜੀ।
ਕਰਦਾ ਹੈ।
ਹਾਂਜੀ।
ਅੱਛਾ, ਫਿਰ ਉਹ ਅੱਗੇ ਮੁਨਸ਼ੀ ਨੇ ਕਿਹਨੂੰ ਮਾਰਕ ਕੀਤੀ ਉਹ ਦਰਖਾਸਤ?
ਮੁਨਸ਼ੀ ਨੇ ਇਹ ਗੱਲ ਕਹੀ, ਕਹਿੰਦਾ ਜੋ ਬੰਦਾ ਨਾ ਨਿਕਲਿਆ ਫੇਰ?
ਹਾਂ।
ਮੈਂ ਕਿਹਾ ਵੀ ਜਦੋਂ ਮੈਂ ਤੈਨੂੰ ਦਰਖਾਸਤ ਲਾਈ ਦਿੱਤੀ ਹੈ ਨਾ ਹੈਗਾ, ਤੁਸੀਂ ਆਪ ਦੀ ਕਾਰਵਾਈ ਕਰੋ ਜੀ।
ਹਾਂ।
ਤੁਹਾਨੂੰ ਇਸ ਗੱਲ ਨਾਲ ਕੀ ਲੱਗੇ? ਸਾਨੂੰ ਪਤਾ ਤੇ ਤਾਂ ਹੀ ਅਸੀਂ ਉਹ ਬੰਦੇ ਦਾ ਨਾਂ ਲਿਆ ਹੈਗਾ, ਐਵੇਂ ਕਿਵੇਂ ਦੱਸਦਾ ਕਿ ਨਾ।
ਹਾਂ, ਵੀ ਚਲੋ ਇਹ ਪੁਲਿਸ ਦਾ ਕੰਮ ਹੈ ਵੀ ਜੋ ਬੰਦਾ ਨਹੀਂ ਤਾਂ ਹੋਰ ਕੋਈ ਬੰਦਾ ਲੱਭ ਕੇ ਆਪਦੇ ਸੋਰਸਾਂ ਨਾਲ, ਸਾਧਨਾਂ ਨਾਲ ਵੀ ਬੰਦੇ ਦੀ ਪੜਤਾਲ ਕਰੋ।
ਹਾਂਜੀ। ਹਾਂਜੀ, ਹਾਂਜੀ।
ਤੂੰ ਇਹ ਗੱਲ ਕਹੀ?
ਹਾਂਜੀ।
ਵੀ ਪੜਤਾਲ ਕਰੋ।
ਹਾਂਜੀ, ਪੜਤਾਲ ਕਰੋ ਤੁਸੀਂ।
ਹਾਂ, ਵੀ ਜੋ ਬੰਦਾ ਨਹੀਂ ਵੀ ਤੇ ਤਾਂ ਵੀ ਤੁਸੀਂ
ਹਾਂਜੀ, 2 ਤਰੀਕ ਦੀ ਦਰਖਾਸਤ ਲੱਗੀ ਹੈ ਜੀ, ਅੱਜ 17 ਤਰੀਕ ਹੋ ਗਈ ਹੈ, ਹਜੇ ਤੱਕ ਕੋਈ ਮੇਰੀ ਸੁਣਵਾਈ ਨਹੀਂ ਹੋਈ।
ਅੱਛਾ, ਫਿਰ ਉਹਨੇ ਮੁਨਸ਼ੀ ਨੇ ਦਰਖਾਸਤ ਮਾਰਕ ਕੀਤੀ ਕਿਹੜੇ ਥਾਣੇਦਾਰ ਨੂੰ?
ਇਹ ਨਹੀਂ ਪਤਾ ਜੀ ਵੀ SHO ਨੂੰ ਕੀਤੀ ਹੈ ਕਿ ਕਿਹਨੂੰ ਕੀਤੀ ਹੈ, ਉਹ ਹੁਣ ਉਹ ਮੁਨਸ਼ੀ ਸਾਹਿਬ ਨੂੰ ਪਤਾ ਹੋਣਾ ਹੈ। ਜਦੋਂ ਮੈਂ ਫਿਰ ਉਹਨੂੰ ਪੁੱਛਿਆ ਫੋਨ ਲਾ ਕੇ SI ਨੂੰ, ਉਹਨੂੰ ਮੈਂ ਕਿਹਾ ਜੀ ਮੇਰੀ ਦਰਖਾਸਤ ਦਿੱਤੀ ਨੂੰ ਅੱਜ 3-4 ਦਿਨ ਹੋ ਗਏ ਆ, ਤੁਸੀਂ ਸੁਣਵਾਈ ਕਿਉਂ ਨਹੀਂ ਕੀਤੀ? ਕਹਿੰਦਾ ਮੇਰੇ ਕੋਲ ਦਰਖਾਸਤ ਹੀ ਨਹੀਂ ਪਹੁੰਚੀ।
ਕੌਣ ਕਹਿੰਦਾ?
ਥਾਣੇਦਾਰ ਕਹਿੰਦਾ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਕੀ ਸੀ?
ਕਿੰਨੇ ਵਾਰੀ ਫੋਨ ਲਾਇਆ ਤੁਸੀਂ ਥਾਣੇ ਦੇ ਵਿੱਚ?
ਉਹਦਾ ਨਾਂ ਕੀ ਸੀ?
ਨਾ ਜੀ, ਮੈਂ ਤੁਹਾਨੂੰ ਹੁਣੇ
ਮੋਬਾਈਲ ਨੰਬਰ ਹੈਗਾ ਜੀ, ਉਹਦਾ ਨਾਮ ਨਹੀਂ ਪਤਾ ਜੀ।
ਨਾਂ ਚੇਤਾ ਭੁੱਲ ਗਿਆ ਜੀ, ਹੁਣੇ ਮੈਨੂੰ ਯਾਦ ਸੀਗਾ ਜੀ।
ਅੱਛਾ, ਥਾਣੇਦਾਰ ਦਾ ਨਾਂ ਨਹੀਂ ਤੁਹਾਨੂੰ ਪਤਾ?
ਹਾਂਜੀ, ਚੇਤਾ ਭੁੱਲ ਗਿਆ ਜੀ ਨਾਂ ਦਾ ਜੀ।
ਅੱਛਾ, ਮੁਨਸ਼ੀ ਨੇ ਉਹਨੂੰ ਮਾਰਕ ਕਰਤੀ।
ਹਾਂਜੀ।
ਫੇਰ ਤੁਸੀਂ ਉਹਨੂੰ ਫੋਨ ਕੀਤਾ?
ਫਿਰ ਉਹਨੂੰ ਫੋਨ ਕੀਤਾ, ਉਹਨੇ ਆਖਿਆ ਜੀ ਮੈਂ ਚੱਲਿਆ ਚੰਡੀਗੜ੍ਹ, ਮੈਂ ਹੌਲਦਾਰ ਨੂੰ ਮਾਰਕ ਕਰਤੀ ਹੈਗੀ ਹੈ, ਉਹ ਤੁਹਾਡੀ ਸੁਣਵਾਈ ਕਰੂਗਾ ਗੱਲ ਦੀ।
ਹਵਾਲਦਾਰ ਨੂੰ ਮਾਰਕ ਕਿਹੜੇ ਨੂੰ ਕੀਤੀ ਸੀ?
ਉਹਦਾ ਵੀ ਨਾਂ ਨਹੀਂ ਯਾਦ ਜੀ।
ਉਹਦਾ ਵੀ ਨਾਂ ਨਹੀਂ ਯਾਦ।
ਉਹਦਾ ਨੰਬਰ ਮੇਰੇ ਕੋਲ ਜ਼ਰੂਰ ਹੈ ਜੀ।
ਉਹ ਨੰਬਰ ਤੇ ਫਿਰ ਤੁਸੀਂ ਫੋਨ ਕੀਤਾ?
ਹਾਂਜੀ।
ਕਿੰਨੇ ਵਾਰੀ ਫੋਨ ਕੀਤਾ?
ਉਹਨੂੰ ਮੈਂ ਘੱਟੋ ਘੱਟ 5-6 ਵਾਰੀ ਫੋਨ ਕੀਤਾ ਜੀ ਪਹਿਲਾਂ।
ਫੇਰ ਉਹ ਕੀ ਬੋਲਿਆ?
ਮੈਨੂੰ ਕਹਿੰਦਾ ਮੈਨੂੰ ਮਿਲ ਕੇ ਜਾ।
ਅੱਛਾ।
ਫਿਰ ਮੈਂ ਮਿਲ ਕੇ ਆਇਆ ਉਹਨੂੰ, ਮੈਂ ਤੇਲ ਖਰਚਾ ਵੀ ਦੇ ਕੇ ਆਇਆ ਨਾਲ 500 ਰੁਪਈਆ।
ਅੱਛਾ, ਤੇਲ ਖਰਚਾ ਵੀ ਦੇ ਕੇ ਆਇਆ।
ਤੇ ਖਰਚਾ ਵੀ ਦੇ ਕੇ ਆਇਆ।
ਅੱਛਾ।
ਮੈਨੂੰ ਆਂਹਦਾ ਤੂੰ ਚੱਲ, ਮੈਂ ਤੇਰੇ ਮਗਰ ਹੀ ਆਇਆ। ਮੁੜ ਕੇ ਜੀ 10 ਦਿਨ ਹੋ ਗਏ ਮੈਨੂੰ ਫੋਨ ਲਾਉਂਦੇ ਨੂੰ, ਉਹਨੇ ਮੇਰਾ ਫੋਨ ਵੀ ਨਹੀਂ ਚੱਕਿਆ।
ਉਹਨੇ ਫੋਨ ਵੀ ਨਹੀਂ ਚੱਕਿਆ?
ਫੋਨ ਵੀ ਨਹੀਂ ਚੱਕਿਆ।
ਅੱਛਾ।
ਖੀਰ ਕਰਨ ਮੈਂਬਰ ਨੂੰ ਕਹਿੰਦਾ ਵੀ ਉਹਨੂੰ ਕਹਿ ਮੈਨੂੰ ਫੋਨ ਨਾ ਲਾਵੇ, ਮੇਰਾ ਡੈਡੀ ਬਿਮਾਰ ਹੈ, ਮੈਂ ਬਿਜ਼ੀ ਹਾਂ। ਤੇ ਮੈਂ ਕਿਹਾ ਉਹ ਤੇ ਇਹ ਤਾਂ ਇੰਨੀ ਗੱਲ ਤਾਂ ਕਹਿ ਹੀ ਸਕਦਾ ਸੀ ਵੀ ਮੈਂ ਬਿਜ਼ੀ ਹਾਂ, ਵੀ ਜੇ ਮੈਨੂੰ ਫੋਨ ਉਹਨੇ, ਮੈਂ ਠਹਿਰ ਕੇ ਗੱਲ ਕਰ ਲੂੰਗਾ ਜਾਂ ਮੈਂ ਠਹਿਰ ਕੇ ਕਹਿ ਦਿਆਂ ਵੀ ਮੈਂ ਠਹਿਰ ਕੇ ਰੁਕ ਕੇ ਲਾ ਲਈਂ ਭਾਈ ਮੈਨੂੰ। ਉਹਨੇ ਕੋਈ ਮੇਰਾ ਫੋਨ ਅਟੈਂਡ ਹੀ ਨਹੀਂ ਕੀਤਾ ਜੀ।
ਅਟੈਂਡ ਨਹੀਂ ਕੀਤਾ।
ਹਾਂਜੀ। ਅੱਜ ਜੀ ਮੈਂ ਫਿਰ ਨਿਸ਼ਾਨ ਸਾਹਿਬ ਤੋਂ ਫੋਨ ਲਵਾਇਆ, ਫਿਰ ਇਹਨੇ ਮੇਰਾ ਫੋਨ ਚੱਕਿਆ, ਨਹੀਂ ਤੇ ਮੇਰਾ ਉਹਨੇ ਫੋਨ ਨਹੀਂ ਚੱਕਿਆ ਸੀ।
ਅੱਛਾ।
ਹਾਂਜੀ। ਇਹਨੂੰ ਵੀ ਉਹਨੇ ਝੂਠ ਝਾਟ ਮਾਰਿਆ, ਕਹਿੰਦਾ ਮੇਰੀ ਬਦਲੀ ਹੋ ਗਈ ਸੀ, ਮੈਂ ਉੱਥੇ ਚਲਾ ਗਿਆ ਸੀ, ਫਲਾਣ ਚਲਾ ਗਿਆ ਸੀ, ਮੈਂ ਫਿਰ ਬਦਲੀ ਉਧਰੋਂ ਕਰਵਾ ਕੇ ਮੈਂ ਇੱਥੇ ਅਬੋਹਰ ਆਇਆ। ਹੁਣ ਅੱਜ ਵੀ ਮੇਰੇ ਕੋਲ ਟਾਈਮ ਨਹੀਂ, ਮੈਂ ਪਰਸੋਂ ਆਊਂਗਾ ਅਜੇ ਵੀ।
ਹਵਾਲਦਾਰ ਕਹਿੰਦਾ?
ਹਾਂਜੀ।
ਅੱਛਾ, ਤੇ SHO ਸਾਹਿਬ ਨੂੰ ਨਹੀਂ ਤੁਸੀਂ ਮਿਲੇ?
ਨਹੀਂ ਮਿਲੇ ਜੀ।
ਉਹਨੂੰ ਨਹੀਂ ਮਿਲੇ?
ਨਹੀਂ ਮਿਲੇ ਜੀ।
ਅੱਛਾ, ਇਹ ਜਿਹੜਾ ਕਮਰਾ ਹੈ, ਇਹ ਮਤਲਬ ਤੁਹਾਡਾ ਹੀ ਹੈ ਜਿਹੜਾ?
ਹਾਂਜੀ, ਹਾਂਜੀ।
ਢੱਠਾ ਪਿਆ ਹੈ?
ਹਾਂਜੀ।
ਇਹ ਕਿਵੇਂ ਢਹਿ ਗਿਆ?
ਇਹ ਜੀ ਮੀਂਹ ਦੇ ਕਾਰਨ ਡਿੱਗ ਪਿਆ ਜੀ।
ਮੀਂਹ ਦੇ ਕਾਰਨ ਡਿੱਗ ਪਿਆ।
ਹਾਂਜੀ, ਇਹਨੂੰ 2 ਸਾਲ ਹੋ ਗਏ ਜੀ ਡਿੱਗੇ ਪਏ ਨੂੰ ਜੀ।
ਵੀ ਤੁਸੀਂ ਫਿਰ ਇਹਨੂੰ ਠੀਕ ਕਿਉਂ ਨਹੀਂ ਕਰਾਇਆ?
ਪੈਸਾ ਹੀ ਹੈ ਨਹੀਂ ਸੀ ਜੀ ਕੋਲੇ।
ਅੱਛਾ, ਪੈਸਾ ਹੈ ਨਹੀਂ ਇੰਨੀ ਗਰੀਬੀ ਤੁਸੀਂ ਵੇਖ ਸਕਦੇ ਹੋ ਵੀ ਆਹ ਕਮਰਾ ਡਿੱਗ ਪਿਆ ਤੇ ਕਮਰਾ ਠੀਕ ਕਰਾਉਣ ਵਾਸਤੇ ਇਹ ਬਲਕਰਨ ਸਿੰਘ ਕੋਲ ਕੋਈ ਪੈਸਾ ਨਹੀਂ।
ਕਿੱਥੋਂ ਸੀ? ਨਿੱਕੇ ਨਿੱਕੇ ਬੱਚੇ।
ਤੇ ਆਹ ਜਿਹੜਾ ਇਹਨਾਂ ਦਾ ਆਪਾਂ ਘਰ ਤੁਹਾਨੂੰ ਵਿਖਾ ਦਿੰਦੇ ਆ ਵੀ ਆਹ ਵੇਖੋ, ਘਰ ਇਹਨਾਂ ਦਾ ਡਿੱਗਿਆ ਪਿਆ ਸਾਰਾ, ਤੇ ਆਹ ਜਿਹੜੇ ਕਮਰੇ ਐਡੇ ਐਡੇ ਡੂੰਘੇ ਆ ਤੇ ਇਹ ਵੀ ਬਸ ਖਸਤਾ ਹੀ ਹੈ। ਤੇ ਇਧਰਲੇ ਪਾਸੋਂ ਇਹ ਕਮਰਾ ਹੈ ਤੇ ਇਹਨਾਂ ਦੇ ਜਿਹੜੇ ਘਰ ਦੇ ਹਾਲਾਤ ਆ, ਤੁਸੀਂ ਵੇਖੋ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਇਹਨਾਂ ਬੰਦਿਆਂ ਤੇ ਗਰੀਬੀ ਹੈ। ਤੇ ਕਰਦਾ ਇਹ ਵੇਟਰ ਦਾ ਕੰਮ, ਤੇ ਵੇਟਰ ਦਾ ਕੰਮ ਕਰਕੇ ਹਾਂ, ਇਹ ਜਿਹੜੀ ਇਹਨਾਂ ਦੇ ਘਰ ਵਾਲੀ ਹੈ ਮਤਲਬ, ਤੇ ਇਹ ਮਾਤਾ
ਉਹ ਘਰ ਦੀ ਸਿੱਧੀ ਸਾਦੀ ਆ।
ਹਾਂਜੀ।
ਕੌਣ ਹੈ?
ਮਾਤਾ ਮੇਰੀ ਸਿਸਟਰ ਹੈ ਜੀ।
ਇਹ ਮਾਤਾ ਜੀ ਹੈ ਤੇ ਇਹ ਇਹਨਾਂ ਦੇ
ਇਹ ਵਿਧਵਾ ਕੁੜੀ ਆ, ਇਹਦੇ ਪੁੱਤ ਹੈ ਨਹੀਂ ਗਾ।
ਇਹ ਵਿਧਵਾ ਕੁੜੀ ਹੈ ਜੀ, ਇਹਦੇ ਪੁੱਤ ਹੈ ਨਹੀਂ ਤੇ ਇਹ ਮਾਪਿਆਂ ਦੇ ਬੈਠੀ ਹੈ। ਤੇ ਵੇਖੋ ਤੁਸੀਂ ਪਹਿਲਾਂ ਤਾਂ ਘਰ ਦੇ ਹਾਲਾਤ ਵੇਖੋ ਵੀ ਇੰਨੀ ਗਰੀਬੀ ਇਸ ਪਰਿਵਾਰ ਤੇ, ਇੰਨੀ ਗਰੀਬੀ ਹੈ ਤੇ ਇਹਦੇ ਚੋਰੀ ਹੋ ਗਈ। ਤੇ ਚੋਰੀ ਮਤਲਬ ਕਿੰਨੇ ਪੈਸੇ ਸੀ ਵਿੱਚ ਉਹਦੇ?
10,000 ਰੁਪਇਆ ਜੀ।
10,000 ਰੁਪਈਆ ਸੀ। 10,000 ਰੁਪਈਆ ਲੈ ਗਿਆ ਤੇ ਅੱਜ 17 ਤਰੀਕ ਹੋ ਗਈ ਤੇ ਕੋਈ ਅਜੇ ਤੱਕ ਪੁਲਿਸ ਵਾਲਾ ਇੱਥੇ ਨਹੀਂ ਬੌੜਿਆ। ਤੇ ਆਪਾਂ ਪੁਲਿਸ ਵਾਲਿਆਂ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਵੀ ਆਪਾਂ ਪੁੱਛਾਂਗੇ ਵੀ ਤੁਹਾਡੀ ਕਾਰਵਾਈ ਜਿਹੜੀ ਇੰਨੀ ਠੰਡੀ ਕਿਉਂ ਰਹੀ ਹੈ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਆਪਾਂ ਇੱਥੋਂ ਦੇ ਬਹੁਤ ਹੀ ਸੁਲਝੇ ਤੇ ਮੋਹਤਬਰ ਸੱਜਣ ਜਿਹੜੇ ਪਿੰਡ ਦੇ ਕਾਢੂ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਤੁਹਾਡਾ ਕਿਹੜਾ ਪਿੰਡ ਹੈ ਜੀ ਤੇ ਕੀ ਤੁਹਾਡਾ ਨਾਂ ਹੈ ਤੇ ਤੁਸੀਂ ਇਹਨਾਂ ਨੂੰ ਜਾਣਦੇ ਹੋ?
ਮੈਂ ਨਿਸ਼ਾਨ ਸਿੰਘ ਜੀ, ਮੇਰਾ ਪਿੰਡ ਹੈ ਸਰਾਵਾਂ ਬੋਤਲਾਂ।
ਠੀਕ ਹੈ ਜੀ।
ਸਾਡੀਆਂ ਢਾਣੀਆਂ ਨਾਲ ਹੀ ਲੱਗਦੀਆਂ ਗੱਦਾਂ ਡੋਬ ਦੇ ਨਾਲ।
ਅੱਛਾ ਜੀ।
ਅਕਸਰ ਹੀ ਅਸੀਂ ਇਹਨਾਂ ਨੂੰ ਕੰਮ ਧੰਦੇ ਵਾਸਤੇ ਬੁਲਾਉਂਦੇ ਰਹਿੰਦੇ ਜੀ।
ਅੱਛਾ ਜੀ।
ਆਉਂਦਾ ਜਾਂਦਾ ਵੰਗਾਰ ਪੱਠੇ ਪੁੱਠੇ ਵੱਢਣੇ ਹੁੰਦੇ ਨਾਲ ਸੱਦ ਲਈਦੇ ਜੀ।
ਹਾਂਜੀ।
ਅੱਗੇ ਪਿੱਛੇ ਠੇਕੇਦਾਰ ਦਾ ਕੰਮ ਕਰਦੇ, ਜਦੋਂ ਵਿਹਲੇ ਹੁੰਦੇ ਕੰਮ ਧੰਦੇ ਆ ਜਾਂਦੇ ਜੀ ਸਾਡੇ।
ਅੱਛਾ ਅੱਛਾ।
ਤੇ ਇਹਨੇ ਉਦਣ ਆਖਿਆ ਸੀ ਮੇਰੇ ਨਾਲ ਐਵੇਂ ਪੈਸੇ ਚੋਰੀ ਹੋ ਗਏ, ਤੇ ਮੈਂ ਉਸ ਦਿਨ ਵੀ ਦਰਖਾਸਤ ਵਾਲੇ ਨੂੰ ਫੋਨ ਲਾਇਆ ਸੀ ਜੀ।
ਅੱਛਾ।
ਤੇ ਉਹ ਆਂਹਦੇ ਸੀ ਅਸੀਂ ਅੱਜ ਹੀ ਆਉਣੇ ਆ ਜੀ।
ਅੱਛਾ।
ਤੇ ਉਸ ਤੋਂ ਬਾਅਦ ਮੈਂ ਮੱਥੇ ਨਹੀਂ ਇਹ ਮੇਰੇ ਲੱਗਾ ਜੀ, 10 ਦਿਨ ਹੋ ਗਏ, ਮੈਂ ਤਾਂ ਕਿਹਾ ਸ਼ਾਇਦ ਨਿਬੜ ਗਿਆ ਹੋਏਗਾ ਜੀ।
ਅੱਛਾ।
ਅੱਜ ਇਹ ਫਿਰ ਗਿਆ, ਆਂਹਦਾ ਜੀ ਆਹ ਗੱਲ ਹੋ ਗਈ ਮੇਰੇ ਤੇ, ਇੱਕ ਉਹ ਤਾਵੀਆਂ ਵੀ ਉਹ ਜਿਹੜਾ। ਮੈਂ ਮੁਲਾਜ਼ਮ ਸਾਹਿਬ ਨੂੰ ਆਖਿਆ, ਮੈਂ ਆਖਿਆ ਜੀ ਉਦਣ ਤੁਸੀਂ ਆਖਿਆ ਸੀ ਆਉਣੇ ਆ, ਤੁਸੀਂ ਆਏ ਨਹੀਂ। ਤੇ ਆਂਹਦੇ ਅਸੀਂ ਨਾ ਹੁਣ ਪਰਸੋਂ ਆਵਾਂਗੇ ਜੀ, ਸਵੇਰੇ ਸਾਡਾ ਪ੍ਰੋਗਰਾਮ ਹੈ, ਕੋਈ ਧਰਨਾ ਧੁਰਨਾ ਹੈ। ਤੇ ਆਹ ਗੱਲ ਕਰਕੇ ਤੇ ਉੱਥੋਂ ਆ ਗਿਆ, ਆਉਂਦਾ ਨਹੀਂ, ਆਂਹਦਾ ਜੀ ਸਾਡੇ ਘਰੇ ਮਕਾਲ ਹੋਊ ਆਂਢ ਗੁਆਂਢ। ਮੈਂ ਤੇ ਚੁੱਪ ਕਰਕੇ, ਆਂਹਦੇ ਗਾਲਾਂ ਕੱਢਣ ਡਏ ਆ, ਮੈਂ ਤੇ ਚੁੱਪ ਕਰਕੇ ਪਰ ਘਰੇ ਬਹਿ ਜਾਓ। ਫਿਰ ਮੈਂ ਤੁਹਾਨੂੰ ਫੋਨ ਕੀਤਾ ਜੀ, ਮੈਂ ਤੁਸੀਂ ਆਓ, ਤੁਸੀਂ ਸਾਡਾ ਹੈਗਾ ਜੀ ਤੀਜਾ ਥੰਮ੍ਹ ਹੈ ਜੀ, ਅਸੀਂ ਤਾਂ ਤੁਹਾਨੂੰ ਆਪਦੀ ਦੱਸਤੀ ਜੀ, ਇਹ ਗਰੀਬ ਬੰਦਾ ਮਾਰਿਆ ਗਿਆ ਜੀ, 30-35 ਹਜ਼ਾਰ 'ਚ ਪੈ ਗਿਆ। ਪਹਿਲਾਂ ਮੋਬਾਈਲ ਲਿਆਂਦਾ ਜੀ 7-8 ਹਜ਼ਾਰ ਦਾ, 12,000 ਦਾ ਲਿਆਂਦਾ ਜੀ, ਚਲੋ ਪੁਰਾਣਾ 8-7 ਹਜ਼ਾਰ ਦਾ ਜੀ। ਫਿਰ ਹੁਣ ਲਿਆ ਜੀ 8-10 ਹਜ਼ਾਰ ਦਾ ਹੁਣ ਲਿਆ ਜੀ। ਜਿਹੜਾ ਪੈਸੇ ਗਏ ਉਹ ਵੱਖਰੇ, ਜਿਹੜੇ ਲੇਬਰ ਵਾਲਿਆਂ ਨੂੰ ਦਿੱਤੇ ਗਏ 45-40 ਹਜ਼ਾਰ ਰੁਪਏ ਜੀ ਪੈ ਗਿਆ। ਗਰੀਬ ਬੰਦਾ ਕਿੱਥੋਂ? ਆਹ ਕਮਰੇ ਤੁਸੀਂ ਵੇਖੋ ਢੱਠੇ ਪਏ ਆ। ਮੈਂ ਤਾਂ ਮੁਗਵੀ ਵੀ ਕੋਈ ਵੇਂਹਦਾ ਪਿਆ ਵੀਡੀਓ, ਮੈਂ ਨਾ ਲਾਇਕ ਵੱਧ ਤੋਂ ਵੱਧ ਕਰੋ, ਜੇ ਕੋਈ ਗਰੀਬ ਦੀ ਇਹਦੀ ਸਹਾਇਤਾ ਵੀ ਕਰ ਸਕਦਾ। ਬੱਚੇ ਵੇਖੋ, ਗਰੀਬ ਮਾਤਾ ਵੇਖੋ, ਇੱਕ ਵਿਧਵਾ ਇਹਦੀ ਧੀ ਘਰੇ ਬੈਠੀ ਹੈ ਜੀ। ਤਾਂ ਕੌਣ ਜ਼ਿੰਮੇਵਾਰ ਹੈ ਜੀ ਗਰੀਬ ਦਾ? ਭਗਵੰਤ ਮਾਨ ਸਾਹਿਬ ਤਾਂ ਆਂਹਦੇ ਸਾਡਾ ਪ੍ਰਸ਼ਾਸਨ ਨੂੰ ਅਸੀਂ ਬੜੀਆਂ ਸਖਤ ਹਦਾਇਤਾਂ ਦਿੱਤੀਆਂ, ਕਿਸੇ ਗਰੀਬ ਨਾਲ ਕਿਸੇ ਨਾਲ ਧੱਕਾ ਨਹੀਂ ਹੁੰਦਾ ਗਾ। ਤਾਂ ਵੇਖ ਲਓ ਜੀ, 20-20 ਦਿਨ, 25-25 ਦਿਨ ਕੋਈ ਦਰਖਾਸਤ ਦੀ ਕੋਈ ਸੁਣਵਾਈ ਨਹੀਂ ਹੁੰਦੀ ਪਈ, ਗਰੀਬ ਕਿੱਧਰ ਜਾਏਗਾ ਜੀ? ਇਹ ਹੱਕ ਬਣਦਾ ਜੀ।
ਹੈਲੋ।
This call is now being recorded.
ਹਾਂ, ਮੇਰੀ ਗੱਲ SHO ਸਾਹਿਬ ਨਾਲ ਹੋ ਰਹੀ ਹੈ ਜੀ?
ਜੀ ਜੀ ਸਰ।
ਸਰ, ਮੈਂ ਪ੍ਰੈਸ ਰਿਪੋਰਟਰ ਬਲਕਰਨ ਸਿੰਘ ਅਰਜ਼ ਕਰ ਰਿਹਾ ਜੀ।
ਹੁਕਮ ਕਰੋ ਵੀਰ ਜੀ, ਹੁਕਮ ਕਰੋ।
ਸਰ, ਗੱਦਾ ਡੋਬ ਪਿੰਡ ਦੇ ਵਿੱਚ ਇੱਕ ਚੋਰੀ ਹੋਈ ਹੈ 1 ਮਾਰਚ ਨੂੰ।
ਇੱਕ ਮਿੰਟ ਜੀ, ਮੈਨੂੰ ਮਾੜਾ ਲਿਖ ਲੈਣ ਦਿਓ, ਕਿਉਂਕਿ ਮੈਂ ਅੱਜ ਹੀ ਆਇਆ। ਮੈਨੂੰ ਆਏ ਨੂੰ 2 ਕੁ ਘੰਟੇ ਹੋਏ ਆ।
ਅੱਛਾ, ਲਿਖੋ ਜੀ।
ਮਾੜਾ ਲਿਖ ਲੈਣ ਦਿਓ ਪਲੀਜ਼।
ਲਿਖੋ ਜੀ।
1 ਮਾਰਚ ਨੂੰ ਹੋਈ ਭਾਜੀ?
1 ਮਾਰਚ ਨੂੰ ਗੱਦਾਂ ਡੋਬ ਦੇ ਵਿੱਚ ਇੱਕ ਚੋਰੀ ਹੋਈ ਹੈ ਸਰ।
ਇੱਕ ਮਿੰਟ ਜੀ। ਪਿੰਡ ਗੱਦਾਂ ਡੋਬ।
ਹਾਂਜੀ ਸਰ।
ਚੋਰੀ ਹੋਈ ਹੈ 1 ਮਾਰਚ ਨੂੰ, ਠੀਕ ਹੈ ਜੀ। ਹਾਂਜੀ, ਹੋਰ ਅੱਗੇ ਫੇਰ ਜੀ?
ਹਾਂ, ਅੱਗੇ ਸਰ ਬੇਨਤੀ ਹੈ ਵੀ ਉਹਦਾ ਜਿਹੜਾ ਬੰਦੇ ਦਾ ਨਾਂ ਜਿਹਦੀ ਚੋਰੀ ਹੋਈ ਹੈ, ਉਹਦਾ ਨਾਮ ਬਲਕਰਨ ਸਿੰਘ ਹੈ ਜੀ।
ਜੀ, ਜਿਹਦੀ ਚੋਰੀ ਹੋਈ ਹੈ?
ਜਿਹਦੇ ਚੋਰੀ ਹੋਈ ਹੈ।
ਬਲਕਰਨ ਸਿੰਘ ਦੇ ਘਰ ਚੋਰੀ ਹੋਈ ਹੈ, ਅੱਛਾ ਜੀ।
ਅੱਛਾ ਸਰ, ਉਹ ਮੋਟਰਸਾਈਕਲ ਲੈਣ ਆਏ ਸੀ, ਜਿਹੜੇ ਚੋਰ ਆਏ ਸੀ, ਮੋਟਰਸਾਈਕਲ ਤੇ ਲੌਕ ਲੱਗਿਆ ਸੀ, ਮੋਟਰਸਾਈਕਲ ਉਹ ਚੋਰੀ ਨਹੀਂ ਕਰ ਸਕੇ। ਇਸ ਕਰਕੇ ਉਹਨਾਂ ਦਾ ਜਿਹੜਾ ਮੋਬਾਈਲ ਫੋਨ ਸੀ, ਉਹ ਜਿਹੜਾ ਚਾਰਜ ਤੇ ਲੱਗਿਆ ਹੋਇਆ ਸੀ ਪਲੱਗ ਦੇ ਵਿੱਚ, ਤੇ ਉਹ ਲਾਹ ਕੇ ਲੈ ਗਏ। ਇਹ ਵੇਟਰ ਦਾ ਕੰਮ ਕਰਦਾ, ਮਤਲਬ ਜਿਹੜੇ ਆਹ ਪੈਲਸਾਂ ਦੇ ਵਿੱਚ, ਤੇ ਉਹਦੇ ਵਿੱਚ 10,000 ਰੁਪਈਆ ਇਹਨੇ ਲੇਬਰ ਨੂੰ ਦੇਣਾ ਸੀ, ਉਹ ਲਿਆ ਕੇ ਫੋਨ ਦੇ ਆਪਾਂ ਕਵਰ ਦੇ ਵਿੱਚ ਦੇ ਲੈਂਦੇ ਹਾਂ।
ਅੱਛਾ, ਇੱਕ ਮਿੰਟ, ਇੱਕ ਮਿੰਟ ਜੀ, ਹੋਲਡ ਕਰਿਓ।
ਹਾਂਜੀ ਸਰ।
ਮੋਬਾਈਲ ਫੋਨ ਚਾਰਜ ਤੇ ਲੱਗਾ ਲਾਹ ਕੇ ਲੈ ਗਏ, ਜਿਸ ਦੇ ਕਵਰ ਵਿੱਚ 10,000 ਰੁਪਏ ਸੀ।
10,000 ਰੁਪਏ ਸੀ।
ਠੀਕ ਹੈ ਜੀ।
ਇਹ ਸਰ, ਇਹ ਕਹਿੰਦੇ ਆ ਵੀ ਅਸੀਂ ਉਸ ਤੋਂ ਬਾਅਦ 2 ਤਰੀਕ ਨੂੰ ਮੁਨਸ਼ੀ ਸਾਹਿਬ ਨੂੰ ਦਰਖਾਸਤ ਦਿੱਤੀ, ਉਹਨਾਂ ਨੇ ਅੱਗੇ ਕੋਈ ASI ਹੈ, ਮਤਲਬ ਕਿ ASI ਦਾ ਨਾਂ ਓਮ ਪ੍ਰਕਾਸ਼ ASI ਨੂੰ ਮਾਰਕ ਕਰਤੀ। ਓਮ ਪ੍ਰਕਾਸ਼ ASI ਨੇ ਉਹ ਹਵਾਲਦਾਰ ਨੂੰ ਦੇਤੀ, ਉਹਦੇ ਹਵਾਲਦਾਰ ਦਾ ਨੰਬਰ ਨਹੀਂ ਇਹਨਾਂ ਨੂੰ ਪਤਾ ਹੈ ਤੇ ਨਾਂ ਦਾ ਨਹੀਂ ਪਤਾ ਵੀ ਉਹ ਮਤਲਬ ਕਹਿੰਦੇ ਵੀ ਅੱਜ 17 ਤਰੀਕ ਹੋ ਗਈ, ਕੋਈ ਕਾਰਵਾਈ ਨਹੀਂ ਹੋਈ।
ਕਾਰਵਾਈ ਨਹੀਂ ਹੋਈ।
ਹਾਂ, ਹਾਂਜੀ ਸਰ, ਤੇ ਅਸੀਂ ਅੱਜ ਪੱਤਰਕਾਰਾਂ ਨੂੰ ਬੁਲਾਇਆ ਸੀ, ਅਸੀਂ ਤੁਹਾਡਾ ਵਰਸ਼ਨ ਨਾਲ ਲਾਉਣਾ ਹੈ ਵੀਡੀਓ ਦੇ ਆਪਣੀ ਦੇ।
ਭਾਈ ਜੀ, ਮੈਂ ਤਾਂ ਅੱਜ 2 ਘੰਟੇ ਵੀ ਨਹੀਂ ਆਏ ਨੂੰ, ਮੈਂ ਜਾ ਕੇ ਕਲੀਅਰ ਕਰਕੇ ਤੁਹਾਨੂੰ ਦੱਸ ਦਿੰਦਾ।
ਹਾਂਜੀ।
ਤੁਸੀਂ ਇਹ ਨੰਬਰ ਤੁਹਾਡਾ ਹੀ ਹੈ?
ਇਹ ਮੇਰਾ ਜੀ ਨੰਬਰ।
9872565218।
218।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਬਲਕਰਨ ਸਿੰਘ, ਪ੍ਰੈਸ ਰਿਪੋਰਟਰ ਜੀ।
ਬਲਕਰਨ ਸਿੰਘ, ਕਿੱਥੋਂ ਜੀ?
ਪਿੰਡ ਪੰਨੀ ਵਾਲੇ ਤੋਂ ਜੀ।
ਪਿੰਡ ਪੰਨੀ ਵਾਲਾ।
ਹਾਂਜੀ ਸਰ।
ਕੋਈ ਗੱਲ ਨਹੀਂ ਭਾਜੀ, ਮੈਂ ਕਲੀਅਰ ਕਰਕੇ ਤੁਹਾਨੂੰ ਦੱਸ ਦਿੰਦਾ ਜੀ, ਅੱਧੇ ਘੰਟੇ ਤੱਕ ਕਾਲ ਕਰ ਦੂੰਗਾ।
Okay sir, okay sir, okay sir.
SHO ਸਾਹਿਬ ਨਾਲ 5:45 ਵਜੇ ਗੱਲ ਹੋਈ ਸੀ, ਪਰ ਹੁਣ 8:30 ਦਾ ਟਾਈਮ ਹੋ ਚੁੱਕਾ ਹੈ। ਵਾਰ-ਵਾਰ ਫੋਨ ਕਰਨ ਤੇ ਵੀ SHO ਸਾਹਿਬ ਫੋਨ ਨਹੀਂ ਚੁੱਕ ਰਹੇ।